ਜਿਹੜੀ ਪਾਰਟੀ ਧਰਨਿਆਂ ਚੋਂ ਨਿਕਲੀ ਹੋਵੇ, ਉਹਨੂੰ ਅੱਜ ਆ ਡਰਾਈਵਰ ਕਨੈਕਟਰਾਂ ਦੇ ਛੋਟੇ ਛੋਟੇ ਧਰਨਿਆਂ ਤੋਂ ਡਰ ਲੱਗਦਾ ਹੋਵੇ, ਉਹ ਕਰੋੜਾਂ ਦੇ ਨੁਮਾਇੰਦੇ ਰਹਿ ਗਏ ਹੁਣ? ਇਹ ਬੰਦਿਆਂ ਨੂੰ ਫੜ ਫੜ ਕੇ ਜੇਲ੍ਹਾਂ ਤੁਸੀਂ ਬੰਦ ਕਰ ਰਹੇ ਹੋ, ਤੁਸੀਂ ਕਿਹੜੇ ਕਰੋੜਾਂ ਦੇ ਨੁਮਾਇੰਦੇ ਹੋ, ਕਿਹੜੇ ਲੋਕਾਂ ਦੇ ਨੁਮਾਇੰਦੇ ਹੋ? ਕਿ ਪੰਜਾਬ ਸਰਕਾਰ ਨੇ ਤੈਅ ਕਰ ਲਿਆ ਕਿ ਉਹਨਾਂ ਨੇ ਕੀ ਕਰਨਾ। ਉਹਨਾਂ ਨੇ ਤੈਅ ਕਰ ਲਿਆ ਕਿ ਜਿਹੜਾ ਬੋਲੂਗਾ, ਜਿਹੜਾ ਧਰਨੇ ਲਾਊ, ਅਸੀਂ ਡਾਂਗ ਫੇਰਾਂਗੇ, ਅਸੀਂ ਪਰਚੇ ਕਰਾਂਗੇ, ਜੇਲ੍ਹਾਂ ਸੁੱਟਾਂਗੇ। ਪੰਜਾਬ ਸਰਕਾਰ ਇਹ ਭੁਲੇਖਾ ਨਾ ਰੱਖੇ ਬਈ ਪਤਾ ਨਹੀਂ ਅਸੀਂ ਇਹਨਾਂ ਦੇ ਲੀਡਰਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟ ਕੇ ਬੰਦ ਕਰਕੇ ਲੋਕਾਂ ਨੂੰ ਡਰਾ ਲਵਾਂਗੇ। ਇਹ ਪੰਜਾਬ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦਾ ਵਾਰਸ ਆ, ਜਿਹੜੇ ਇਕੱਲੇ ਇਕੱਲੇ ਬੰਦੇ ਲੱਖਾਂ ਦੀਆਂ ਫੌਜਾਂ ਨਾਲ ਲੜੇ ਨੇ। ਮੈਂ ਅੱਜ ਇਹਨਾਂ ਨੂੰ ਪੁੱਛਣਾ ਚਾਹਣਾ ਕਿ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ ਜਦੋਂ ਮਨਾਇਆ ਜਾਂਦਾ ਤਾਂ ਮਨੁੱਖੀ ਅਧਿਕਾਰਾਂ ਤੇ ਡੈਮੋਕ੍ਰੈਟਿਕ ਰਾਈਟ ਦੇ ਨਜ਼ਰੀਏ ਤੋਂ ਅਸੀਂ ਗੁਰੂ ਤੇਗ ਬਹਾਦਰ ਨੂੰ ਯਾਦ ਕਰਦੇ ਹਾਂ। ਅੱਜ ਸਾਡੇ ਜਿਹੜੇ ਸਿੱਖ ਕੈਦੀ ਜੇਲ੍ਹਾਂ 'ਚ ਬੰਦ ਆ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉੱਥੇ ਬੋਲੇ ਬੰਦੇ ਉਹਨਾਂ ਦੇ ਹੱਕ ਦੇ ਵਿੱਚ? ਉਹ ਸਰਸੇ ਵਾਲਾ ਸਾਧ ਜਿਹਨੇ ਇੰਨੇ ਰੇਪ ਕੀਤੇ ਆ, ਉਹ ਬੰਦੇ ਨੂੰ ਪੈਰੋਲ ਤੇ ਪੈਰੋਲ ਮਿਲ ਰਹੀ ਆ, ਇਹ ਬੋਲੇ ਵਿਧਾਨ ਸਭਾ ਦੇ ਵਿੱਚ ਉਸ ਮਾਮਲੇ ਦੇ ਵਿੱਚ?
ਬੈਂਸ ਸਾਹਿਬ ਜਿਹੜੇ ਸਿੱਖਿਆ ਮੰਤਰੀ ਆ, ਉਹਨਾਂ ਨੇ ਜਜ਼ਬਾਤੀ ਹੋ ਕੇ, ਭਾਵੁਕ ਹੋ ਕੇ ਸਟੇਜ ਤੋਂ ਕਿਹਾ ਵੀ ਜੇ ਸੱਚਾ ਸਿੱਖ ਆ ਕੋਈ ਤਾਂ ਭਗਵੰਤ ਮਾਨ ਜੀ ਤੁਸੀਂ ਸੱਚੇ ਸਿੱਖ ਹੋ।
ਭਗਵੰਤ ਮਾਨ ਨੂੰ ਜੇ ਸੱਚਾ ਸਿੱਖ ਦੇਖਣਾ ਤਾਂ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਜਾ ਕੇ ਉਹਦੇ ਘਰ ਜਾ ਕੇ ਦੇਖੇ ਉਹ ਵੀ ਉਹ ਸਿੱਖ ਹੈਗਾ ਕਿ ਨਹੀਂ ਹੈਗਾ। ਉਹਦਾ ਘਰ ਵਾਲੀ ਨਾਲ ਕੁੱਟ ਦਿੰਦਾ। ਉੱਥੇ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਕਦੇ ਤੁਸੀਂ ਆਫ ਕੈਮਰਾ ਗੱਲ ਕਰਿਓ, ਪੁਲਿਸ ਵਾਲਿਆਂ ਨਾਲ ਲੜਾਈ ਹੋਈ ਆ, ਇਹਦੀ ਜਿਹੜੀ ਅੱਖ ਦੇ ਉੱਤੇ ਕਹਿੰਦਾ ਵੀ ਮੈਨੂੰ ਇਨਫੈਕਸ਼ਨ ਹੋਈ, ਇਨਫੈਕਸ਼ਨ ਥੋੜ੍ਹਾ ਹੋਈ ਆ, ਉਹ ਤਾਂ ਸਾਰਿਆਂ ਨੂੰ ਪਤਾ ਵੀ ਕੀ ਹੋਇਆ ਸ਼ਰਾਬ ਪੀ ਕੇ। ਪੀ ਕੇ ਇਸ ਕਰਕੇ ਉਹ ਸੱਚਾ ਸਿੱਖ ਥੋੜ੍ਹਾ, ਪੱਗ ਥੋੜ੍ਹਾ ਬੰਨ੍ਹਦਾ, ਉਹਨਾਂ ਦਾ ਪੱਗ 'ਚ ਸਿਰ ਫਸਾਇਆ ਹੋਇਆ।
ਤੁਸੀਂ ਰਜਾਈ 'ਚ ਬਹਿ ਕੇ ਨਹੀਂ ਸਵੇਰੇ ਸੋਚਿਆ ਹੁਣ ਠੰਡਾਂ ਜਿਹੀਆਂ ਆ ਗਈਆਂ, ਰਜਾਈ ਛੱਡਣੀ ਵੀ ਔਖੀ ਲੱਗਦੀ ਆ, ਵੀ ਛੱਡ ਆਪਾਂ ਕੀ ਲੈਣਾ, ਇਹ ਕਿਹੜਾ ਸਾਡਾ ਮਸਲਾ ਹੈ।
ਇਹ ਰਜਾਈਆਂ ਵਿੱਚ ਤਾਂ ਬੜੇ ਬੜੇ ਲੀਡਰ ਬਹਿੰਦੇ ਆ, ਜਿਹੜੇ ਕਿਸਾਨਾਂ ਦੇ ਪੁੱਤ ਆ ਉਹ ਤਾਂ ਅੱਧੀ ਅੱਧੀ ਰਾਤ ਤੱਕ ਜਿਹੜਾ ਕਣਕਾਂ ਨੂੰ ਪਾਣੀ ਦਿੰਦੇ ਆ ਇਹਨਾਂ ਦਿਨਾਂ ਦੇ ਵਿੱਚ।
ਵੀ ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਉਹੀ ਰੋਗ ਪਠੋਰੇ ਨੂੰ। ਜਿਹੜੀਆਂ ਪੁਰਾਣੀ ਸਰਕਾਰਾਂ ਆਈਆਂ, ਉਹ ਵੀ ਸਾਰੀਆਂ ਇਸੇ ਰਾਹ ਤੇ ਤੁਰੀਆਂ।
ਲੋਕਾਂ ਨੇ ਕੋਈ ਇਹਨਾਂ ਦੀ ਅਛਾਈ ਦੇਖ ਕੇ ਵੋਟ ਨਹੀਂ ਪਾਈ, ਉਹ ਤਾਂ ਦੂਜਿਆਂ ਦੀਆਂ ਬੁਰਾਈਆਂ ਦੇਖ ਕੇ ਇਹਨਾਂ ਨੂੰ ਵੋਟ ਪਾਈ ਆ। ਤੇ ਹੁਣ ਲੱਗ ਜੂ ਪਤਾ, ਸਤਾਈ ਆ ਗਈ ਆ ਤਾਂ ਕੀ ਆ।
ਅੱਜ ਮੋਰਚਾ ਲੱਗਿਆ ਹੋਇਆ ਪੰਜਾਬ ਰੋਡਵੇਜ਼ ਪਨਬੱਸ ਦੇ ਮੁਲਾਜ਼ਮਾਂ ਦਾ ਤੇ ਹੜਤਾਲ ਦੇ ਉੱਤੇ ਬੈਠੇ ਆ। ਬੱਸਾਂ ਸੜਕਾਂ ਦੇ ਉੱਤੇ ਖੜੀਆਂ, ਸਵਾਰੀਆਂ ਵੀ ਸੜਕਾਂ ਦੇ ਉੱਤੇ ਖੜੀਆਂ ਤੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਵੀ ਜਿਉਂ ਦੀਆਂ ਤਿਉਂ ਖੜੀਆਂ। ਸਰਕਾਰ ਦਾ ਆਪਣਾ ਪੱਖ ਹੈ, ਇਹਨਾਂ ਦਾ ਆਪਣਾ ਪੱਖ ਹੈ, ਪਰ ਇਸ ਪ੍ਰੋਟੈਸਟ ਦੇ ਵਿੱਚ ਹੋਰ ਜਥੇਬੰਦੀਆਂ ਵੀ ਹਮਾਇਤ ਵਜੋਂ ਆਈਆਂ, ਜਿਨ੍ਹਾਂ ਦੇ ਵਿੱਚੋਂ ਕਿਰਤੀ ਕਿਸਾਨ ਮੋਰਚਾ, ਕੁੱਲ ਹਿੰਦ ਕਿਸਾਨ ਸਭਾ ਪੰਜਾਬ ਤੇ ਪੰਜਾਬ ਸਟੂਡੈਂਟ ਯੂਨੀਅਨ ਜਿਹੜੀ ਹੈਗੀ ਆ ਉਹ ਵੀ ਹੱਕ ਦੇ ਵਿੱਚ ਆਈ ਹੈ। ਸੋ ਇਹਨਾਂ ਦੇ ਆਗੂ ਨੁਮਾਇੰਦੇ ਹੈਗੇ ਆ, ਗੱਲਬਾਤ ਕਰਦੇ ਆ। ਬਾਈ ਜੀ, ਸਟੂਡੈਂਟ ਯੂਨੀਅਨ ਦਾ ਕੀ ਕੰਮ ਹੈ? ਵਿਦਿਆਰਥੀ ਨੂੰ ਕਿਉਂ ਖੜਨਾ ਪੈ ਗਿਆ, ਸਟੂਡੈਂਟਸ ਨੂੰ ਕਿਉਂ ਖੜਨਾ ਪੈ ਗਿਆ ਨਾਲ ਆ ਕੇ ਇਹਨਾਂ ਦੇ? ਇਹ ਤਾਂ ਕਹਿਣਗੇ ਵੀ ਇਹਨਾਂ ਦਾ ਨਿੱਜ ਦਾ ਮਸਲਾ ਹੈ, ਇਹਨਾਂ ਦੀ ਆਪਣੀ ਨਿੱਜ ਦੀ ਲੜਾਈ ਹੈ, ਤੁਸੀਂ ਨਾਲ ਖੜ ਗਏ ਆ ਕੇ।
ਦੇਖੋ, ਪਹਿਲੀ ਗੱਲ ਤਾਂ ਇਹਨਾਂ ਦੇ ਇਕੱਲਾ ਡਰਾਈਵਰਾਂ ਜਾਂ ਕੰਡਕਟਰਾਂ ਦਾ ਮਾਮਲਾ ਨਹੀਂ ਹੈ, ਇਹ ਮਾਮਲਾ ਪੂਰੇ ਪੰਜਾਬ ਦਾ ਮਾਮਲਾ। ਜਿਹੜੀ ਪ੍ਰਾਈਵੇਟੇਸ਼ਨ ਪੰਜਾਬ ਸਰਕਾਰ ਕਰਨ ਲੱਗੀ ਹੋਈ ਆ, ਇਹਨਾਂ ਤੋਂ ਬਾਅਦ ਸਾਡੇ ਹੀ ਵਿਦਿਆਰਥੀਆਂ ਨੇ ਆ ਕੇ ਇੱਥੇ ਜੌਬ ਲੈਣੀ ਹੈ ਇਸ ਡਿਪਾਰਟਮੈਂਟ ਦੇ ਵਿੱਚ। ਜੇ ਡਿਪਾਰਟਮੈਂਟ ਨਹੀਂ ਰਹਿਣਗੇ ਤਾਂ ਨੌਕਰੀਆਂ ਕਿੱਥੋਂ ਨੇ? ਦੂਸਰੀ ਗੱਲ, ਜਿਹੜੇ ਸਾਡੇ ਵਿਦਿਆਰਥੀ ਨੇ ਕਾਲਜਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੇ ਬੱਸ ਪਾਸ ਬਣਾਏ ਹੋਏ ਆ। ਉਹ ਆ ਰੋਡਵੇਜ ਬੱਸਾਂ ਕਰਕੇ ਹੀ ਬਿਲਕੁਲ ਫ੍ਰੀ ਦੇ ਵਿੱਚ ਸਫ਼ਰ ਕਰਕੇ ਉਹ ਕਾਲਜਾਂ ਦੇ ਵਿੱਚ ਸਵੇਰੇ ਪਹੁੰਚਦੇ ਆ। ਜਿਹੜਾ ਕਿਰਾਇਆ ਇੱਕ ਦਿਨ ਦਾ ਲਗਭਗ ਜੇ ਸੱਠ ਕਿਲੋਮੀਟਰ ਦੇ ਵਿੱਚ ਸਫ਼ਰ ਕਰਨਾ ਤੁਸੀਂ ਤਾਂ ਸੱਤਰ ਅੱਸੀ ਰੁਪਏ ਇੱਕ ਪਾਸੇ ਦੇ ਬਣਦੇ ਆ, ਤੇ ਅਸੀਂ ਮਹੀਨੇ ਦੇ ਵਿੱਚ ਆਉਣ ਜਾਣ ਦੇ ਵਿੱਚ ਸੱਤਰ ਸੱਤਰ ਰੁਪਏ ਦਾ ਪਾਸ ਬਣ ਜਾਂਦਾ, ਮਹੀਨੇ ਦਾ ਸੱਤਰ ਰੁਪਏ ਕਿਰਾਇਆ ਇੱਕ।
ਫਿਰ ਤਾਂ ਤੁਹਾਨੂੰ ਸਰਕਾਰ ਦਾ ਧੰਨਵਾਦ ਕਰਨਾ ਚਾਹੀਦਾ ਨਾ ਕਿ ਇਹਨਾਂ ਦਾ ਕਰਨਾ ਚਾਹੀਦਾ?
ਨਹੀਂ, ਦੇਖੋ, ਜਿਹੜਾ ਹੁਣ ਡਿਪਾਰਟਮੈਂਟ ਆ, ਜਿਹੜਾ ਇੱਕ ਡਿਪਾਰਟਮੈਂਟ ਬਣਿਆ, ਉਹਦੇ ਕਰਕੇ ਹੋਇਆ ਨਾ ਇਹ ਪੋਸੀਬਲ। ਸਰਕਾਰ ਤਾਂ ਆਉਂਦੀ ਜਾਂਦੀ ਰਹਿੰਦੀ ਆ। ਹੁਣ ਜੇ ਉਹ ਸਰਕਾਰ ਡਿਪਾਰਟਮੈਂਟ ਹੀ ਖਤਮ ਕਰ ਦੂ, ਰੋਡਵੇਜ ਬੱਸਾਂ ਹੀ ਖਤਮ ਕਰ ਦੂ, ਤਾਂ ਪ੍ਰਾਈਵੇਟ ਬੱਸਾਂ ਦੇ ਉੱਤੇ ਵਿਦਿਆਰਥੀਆਂ ਨੂੰ ਕਿੰਨਾ ਕਿਰਾਇਆ ਖਰਚ ਕੇ ਆਉਣਾ ਪੈਣਾ, ਕਿੱਦਾਂ ਪੜ੍ਹਾਈ?
ਫਿਰ ਇਹਦਾ ਮਤਲਬ ਬੀਬੀਆਂ ਨੂੰ ਵੀ ਫਿਰ ਖੜਨਾ ਚਾਹੀਦਾ ਆ ਕੇ ਨਾਲ ਇਹਨਾਂ ਦੇ।
ਮੈਂ ਕਿਹਾ ਸਾਰੇ ਪੰਜਾਬ ਨੂੰ ਖੜਨਾ ਚਾਹੀਦਾ, ਕਿਉਂਕਿ ਮਾਮਲਾ ਪ੍ਰਾਈਵੇਟੇਸ਼ਨ ਦਾ, ਇਹ ਜਿਹੜਾ ਮਾਮਲਾ ਇਕੱਲੀਆਂ ਬੱਸਾਂ ਨੂੰ ਪ੍ਰਾਈਵੇਟ ਕਰਨਾ ਹੈਗਾ, ਇਹ ਪੂਰੀ ਦੀ ਪੂਰੀ ਪੰਜਾਬ ਸਰਕਾਰ ਸਾਰੇ ਮਹਿਕਮਿਆਂ ਨੂੰ ਪ੍ਰਾਈਵੇਟ ਕਰਨ ਲੱਗੀ ਹੋਈ ਆ। ਹੁਣ ਤੁਸੀਂ ਦੇਖੋ, ਕੇਂਦਰ ਸਰਕਾਰ ਨੇ ਬਿਜਲੀ ਬਿੱਲ ਵੀਹ ਸੌ ਪੱਚੀ ਜਾਰੀ ਕੀਤਾ, ਇੱਕ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਪੰਜਾਬ ਸਰਕਾਰ ਨੂੰ ਭੇਜੇ ਹੋਏ ਕਿ ਉਹਦੇ ਉੱਤੇ ਆਪਣੀ ਟਿੱਪਣੀ ਭੇਜੋ। ਅੱਠ ਅਕਤੂਬਰ ਅੱਠ ਨਵੰਬਰ ਨੂੰ ਸਮਾਂ ਪੂਰਾ ਹੋ ਗਿਆ, ਇਹਨਾਂ ਨੇ ਵਧਾ ਕੇ ਤੀਹ ਨਵੰਬਰ ਕਰਤਾ। ਹਜੇ ਤੱਕ ਪੰਜਾਬ ਸਰਕਾਰ ਨੇ ਉਸ ਬਿੱਲ ਦੇ ਉੱਤੇ ਕੋਈ ਇਤਰਾਜ਼ ਨਹੀਂ ਭੇਜਿਆ। ਇਹਦਾ ਮਤਲਬ ਪੰਜਾਬ ਸਰਕਾਰ ਬਿਜਲੀ ਦੀ ਪ੍ਰਾਈਵੇਟੇਸ਼ਨ ਦੇ ਹੱਕ ਦੇ ਵਿੱਚ ਆ, ਪੰਜਾਬ ਕੇਂਦਰ ਸਰਕਾਰ ਦੇ ਨਾਲ ਮਿਲੀ ਹੋਈ ਆ। ਦੂਜੇ ਪਾਸੇ ਉਹਨਾਂ ਨੇ ਬਿਜਲੀ ਸੀਡ ਬਿੱਲ ਭੇਜਿਆ, ਬੀਜ ਬਿੱਲ ਭੇਜਿਆ, ਉਹਦੇ ਉੱਤੇ ਪੰਜਾਬ ਸਰਕਾਰ ਦਾ ਕੋਈ ਇਤਰਾਜ਼ ਨਹੀਂ। ਸਿਰਫ ਬਿਆਨਾਂ ਦੇ ਵਿੱਚ ਕੇਂਦਰ ਦਾ ਵਿਰੋਧ ਆ, ਪਰ ਜਿਹੜੀਆਂ ਪ੍ਰਾਈਵੇਟ ਦੀਆਂ ਸਕੀਮਾਂ ਨੇ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੀ ਆ। ਇਸ ਕਰਕੇ ਅਸੀਂ ਅੱਜ ਇਹਨਾਂ ਵੀਰਾਂ ਦੇ ਨਾਲ ਖੜੇ ਆ ਕਿ ਤੁਹਾਡੇ ਨਾਲ ਖੜਾ ਸਾਰਾ ਪੰਜਾਬ, ਸਾਰੀਆਂ ਜਥੇਬੰਦੀਆਂ, ਪੰਜਾਬ ਸਰਕਾਰ ਨੂੰ ਗੋਡਿਆਂ ਪਰਨੇ ਆਉਣਾ ਪੈਣਾ। ਇਹ ਲੜਾਈ ਬਹੁਤ ਵੱਡੀ ਜਾਣੀ ਆ। ਤੇ ਪੰਜਾਬ ਸਰਕਾਰ ਨੇ, ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਤੈਅ ਕਰ ਲਿਆ ਕਿ ਉਹਨਾਂ ਨੇ ਕੀ ਕਰਨਾ। ਉਹਨਾਂ ਨੇ ਤੈਅ ਕਰ ਲਿਆ ਕਿ ਜਿਹੜਾ ਬੋਲੂਗਾ, ਜਿਹੜਾ ਧਰਨੇ ਲਾਊ, ਅਸੀਂ ਡਾਂਗ ਫੇਰਾਂਗੇ, ਅਸੀਂ ਪਰਚੇ ਕਰਾਂਗੇ, ਜੇਲ੍ਹਾਂ ਸੁੱਟਾਂਗੇ। ਇਹ ਹੁਣ ਆਪਾਂ ਤੈਅ ਕਰਨਾ ਕਿ ਆਪਾਂ ਕੀ ਕਰਨਾ। ਕਿਸਾਨ ਅੰਦੋਲਨ ਨੇ ਸਾਨੂੰ ਸਿਖਾਇਆ ਇਕੱਠੇ ਹੋਵਾਂਗੇ ਤੇ ਲੜਾਂਗੇ। ਆ ਯੂਨੀਵਰਸਿਟੀ ਵਾਲਾ ਮੋਰਚਾ ਆਪਾਂ ਕੱਲ੍ਹ ਜਿੱਤ ਕੇ ਹਟੇ ਆ, ਇਕੱਠੇ ਹੋਏ ਤੇ ਕੋਈ ਬੈਰੀਕੇਡ, ਕੋਈ ਪੁਲਿਸ ਨਹੀਂ ਚੱਲ ਸਕੀ ਤੇ ਆਪਾਂ ਜਿੱਤੇ ਆ। ਇਹ ਲੜਾਈ ਵੀ ਜਿੱਤਾਂਗੇ। ਪੰਜਾਬ ਸਰਕਾਰ ਇਹ ਭੁਲੇਖਾ ਨਾ ਰੱਖੇ ਬਈ ਪਤਾ ਨਹੀਂ ਅਸੀਂ ਇਹਨਾਂ ਦੇ ਲੀਡਰਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟ ਕੇ ਬੰਦ ਕਰਕੇ ਲੋਕਾਂ ਨੂੰ ਡਰਾ ਲਵਾਂਗੇ। ਇਹ ਪੰਜਾਬ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦਾ ਵਾਰਸ ਆ, ਜਿਹੜੇ ਇਕੱਲੇ ਇਕੱਲੇ ਬੰਦੇ ਲੱਖਾਂ ਦੀਆਂ ਫੌਜਾਂ ਨਾਲ ਲੜੇ ਨੇ। ਇਸ ਕਰਕੇ ਭੁਲੇਖਾ ਇੱਥੇ ਨਾ ਰੱਖਣ ਵੀ ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਅਸੀਂ ਆਹ ਸਕੀਮ ਆ ਜਿਹੜੀ ਕਿਲੋਮੀਟਰ ਵਾਲੀ ਪ੍ਰਾਈਵੇਟ ਬੰਦਿਆਂ ਨੂੰ ਦੇਣ ਵਾਲੀ, ਆਪਣੇ ਦਿੱਲੀ ਦੇ ਬੰਦੇ ਲਿਆ ਕੇ ਉਹਨਾਂ ਨੂੰ ਪੰਜਾਬ ਦੀਆਂ ਬੱਸਾਂ ਦੇਣੀਆਂ ਨੇ, ਚਲਾ ਲਾਂਗੇ ਪੰਜਾਬ ਦੇ ਵਿੱਚ। ਇਹ ਚੱਲਣੀ ਨਹੀਂ ਹੈ।
ਤੇ ਇਹ ਪੰਜਾਬ ਦੀ ਲੜਾਈ ਤੁਹਾਨੂੰ ਕਿਉਂ ਲੱਗਦੀ ਆ? ਤੁਸੀਂ ਕਿਹਾ ਪੰਜਾਬ ਦੀ ਲੜਾਈ ਹੈ, ਸਾਰੇ ਪੰਜਾਬ ਨੂੰ ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਇਹ ਇਹਨਾਂ ਦੀ ਇੰਡੀਵਿਜੂਅਲ ਦੀ ਲੜਾਈ ਨਹੀਂ ਲੱਗਦੀ ਤੁਹਾਨੂੰ?
ਦੇਖੋ, ਜਦੋਂ ਖੇਤੀ ਦੇ ਕਾਨੂੰਨ ਆਏ ਤਾਂ ਲੋਕਾਂ ਨੇ ਕਈਆਂ ਨੇ ਕਿਹਾ ਵੀ ਇਹ ਤਾਂ ਜੀ ਇਕੱਲੇ ਕਿਸਾਨਾਂ ਦੇ ਕਾਨੂੰਨ ਨੇ, ਕਿਸਾਨਾਂ ਦੇ ਖਿਲਾਫ ਸਾਨੂੰ ਲੜਨਾ ਚਾਹੀਦਾ। ਅਸੀਂ ਕਿਹਾ ਵੀ ਨਹੀਂ, ਇਹ ਪੂਰੇ ਸਮਾਜ ਦੇ ਖਿਲਾਫ ਕਾਨੂੰਨ ਨੇ। ਜੇ ਕਿਸਾਨਾਂ ਕੋਲੋਂ ਜ਼ਮੀਨ ਜਾਂਦੀ ਆ ਤਾਂ ਜਿਹੜਾ ਉੱਥੇ ਮਜ਼ਦੂਰ ਨੂੰ ਕੰਮ ਮਿਲਦਾ ਉਹ ਬਾਹਰ ਹੋਊਗਾ, ਜਿਹੜੇ ਉਹ ਇਕਨੋਮੀ ਦੇ ਵਿੱਚ ਪੈਸਾ ਆਉਂਦਾ, ਦੁਕਾਨਾਂ ਚੱਲਦੀਆਂ ਨੇ, ਹੋਰ ਮਾਰਕੀਟ ਚੱਲਦੀ ਆ, ਉਹ ਤੋਂ ਬਾਹਰ ਹੋਊ, ਪੂਰੀ ਇਕਨੋਮੀ ਖੜੂਗੀ। ਤੇ ਅੱਜ ਜੇ ਮੰਨ ਲਓ ਇਹ ਡਿਪਾਰਟਮੈਂਟ ਸਾਰਾ ਜਾਂਦਾ, ਇੱਥੇ ਪ੍ਰਾਈਵੇਟ ਬੰਦੇ ਠੇਕੇਦਾਰ ਆ ਕੇ ਬੱਸਾਂ ਪਾਉਂਦੇ ਆ, ਸਭ ਤੋਂ ਪਹਿਲਾਂ ਜਿਹੜਾ ਰੁਜ਼ਗਾਰ ਦੇ ਉੱਤੇ ਸੱਟ ਵੱਜਣੀ ਆ, ਫੇਰ ਜਿਹੜਾ ਇਹ ਇਕਨੋਮੀ ਦੇ ਨਾਲ ਸਾਰੀ ਪੰਜਾਬ ਚੱਲਦਾ, ਮਾਰਕੀਟ ਚੱਲਦੀ ਆ, ਉਹਨੂੰ ਸੱਟ ਵੱਜਣੀ ਆ। ਜਿਹੜੇ ਸਾਡੇ ਸਕੂਲਾਂ ਕਾਲਜਾਂ 'ਚ ਬੱਚੇ ਪੜ੍ਹਨ ਆਉਂਦੇ ਆ ਬੱਸ ਪਾਸ ਵਾਲੇ, ਉਹਨਾਂ ਨੂੰ ਸੱਟ ਵੱਜਣੀ ਆ। ਇਸ ਕਰਕੇ ਲੜਾਈ ਵੱਡੀ ਆ। ਤੇ ਪੰਜਾਬੀਆਂ ਨੂੰ ਤੇ ਪੰਜਾਬੀਆਂ ਦਾ ਤਾਂ ਇਹ ਸ਼ੁਰੂ ਤੋਂ ਰਿਹਾ। ਅਸੀਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ, ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਰਾਖੇ ਉਹ ਨੇ। ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਵਿੱਚ ਤੁਸੀਂ ਇਹ ਕੁਝ ਕਰੋਗੇ ਤੇ ਅਸੀਂ ਇਹਨਾਂ ਦੇ ਨਾਲ ਨਹੀਂ ਖੜਾਂਗੇ, ਕਿੱਦਾਂ ਹੋ ਸਕਦਾ? ਕਸ਼ਮੀਰੀ ਪੰਡਤਾਂ ਨਾਲ ਸਾਡਾ ਤਾਂ ਕੋਈ ਸੰਬੰਧ ਨਹੀਂ ਸੀ, ਪਰ ਸਾਡੇ ਗੁਰੂ ਸਾਹਿਬ ਨੇ ਜਾ ਕੇ ਚਾਂਦਨੀ ਚੌਕ ਦੇ ਵਿੱਚ ਸੀਸ ਕੁਰਬਾਨ ਕਰਤਾ। ਕਿਉਂ? ਕਿਉਂਕਿ ਪੰਜਾਬੀਆਂ ਦੇ ਅੰਦਰ ਉਹ ਲੜਨ ਵਾਲਾ ਜਜ਼ਬਾ ਦੂਜਿਆਂ ਦੇ ਲਈ।
ਪਰ ਸਰਕਾਰ ਕਹਿੰਦੀ ਸਾਡੇ ਨਾਲੋਂ ਵਧੀਆ ਤਾਂ ਕਿਸੇ ਨੂੰ ਇਹ ਸ਼ਤਾਬਦੀਆਂ ਦਿਹਾੜੇ ਮਨਾਉਣੇ ਹੀ ਨਹੀਂ ਆਉਂਦੇ, ਜਿੰਨੇ ਤਰੀਕੇ ਨਾਲ ਅਸੀਂ ਨਤਮਸਤਕ ਹੋਏ ਆ, ਜਿਹੜੇ ਕੰਮ ਅਸੀਂ ਕੀਤੇ ਆ, ਪੁਰਾਣੀਆਂ ਸਰਕਾਰਾਂ ਤਾਂ ਸੋਚ ਹੀ ਨਹੀਂ ਸਕੀਆਂ ਕਦੀ ਉਹ।
ਤੁਸੀਂ ਜਾ ਕੇ ਜੇ ਉੱਥੇ ਤੁਸੀਂ ਧਿਆਨ ਨਾਲ ਕਦੇ ਕਵਰੇਜ ਕਰਿਓ, ਜਿਹੜੇ ਪਹਿਲਾਂ ਹੁਣ ਲੰਘ ਕੇ ਗਿਆ, ਤੁਸੀਂ ਕੀਤੀ ਹੋਣੀ ਆ ਸ਼ਾਇਦ, ਤੁਸੀਂ ਕਰਦੇ ਵੀ ਰਹੇ ਹੋ ਪੰਜਾਬ ਦੇ ਹੱਕ ਦੇ ਵਿੱਚ, ਉੱਥੇ ਟੈਂਟ ਸਰਕਾਰ ਦੇ ਖਾਲੀ ਪਏ ਸੀ, ਜਿਹੜੇ ਸਰਕਾਰ ਨੇ ਲੱਖਾਂ ਰੁਪਈਆ ਲਾ ਕੇ ਟੈਂਟ ਖਰਚੇ। ਤੇ ਜਿਹੜੇ ਉੱਥੇ ਸਰਕਾਰ ਨੇ ਵਿਧਾਨ ਸਭਾ ਬਣਾਈ, ਸੈਂਕੜੇ ਕਰੋੜ ਰੁਪਈਆ ਉੱਥੇ ਖਰਚਿਆ ਕਾਹਦੇ ਲਈ? ਅਨੰਦਪੁਰ ਸਾਹਿਬ ਨੂੰ ਜੀ ਪਵਿੱਤਰ ਸ਼ਹਿਰ ਦਾ ਦਰਜਾ, ਅਸੀਂ ਯੂਨੀਵਰਸਿਟੀ ਦਾ ਦਰਜਾ ਦਿੰਨੇ ਆ। ਪਵਿੱਤਰ ਸ਼ਹਿਰ ਦਾ ਦਰਜਾ ਤਾਂ ਪਹਿਲਾਂ ਹੀ ਮਿਲਿਆ ਹੋਇਆ, ਯੂਨੀਵਰਸਿਟੀ ਦਾ ਐਲਾਨ ਉੱਥੇ ਪਹਿਲਾਂ ਹੀ ਹੋਇਆ ਹੋਇਆ। ਇਹ ਕੰਮ ਕਿ ਜਿਹੜੀ ਪੰਜਾਬ ਦੀ ਵਿਧਾਨ ਸਭਾ ਦੀ ਇਮਾਰਤ ਬਣੀ ਹੋਈ ਆ, ਉੱਥੇ ਨਹੀਂ ਸੀ ਹੋ ਸਕਦਾ। ਉਹ ਪੈਸੇ ਨਾਲ ਤੁਸੀਂ ਆਹ ਰੋਡਵੇਜ਼ ਦੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਸੀ ਕਰ ਸਕਦੇ, ਟੀਚਰਾਂ ਨੂੰ ਪੱਕਾ ਨਹੀਂ ਸੀ ਕਰ ਸਕਦੇ, ਨਵੀਆਂ ਬੱਸਾਂ ਨਹੀਂ ਸੀ ਪੈ ਸਕਦੀਆਂ। ਉਹ ਸਾਰਾ ਪੈਸਾ ਇਹਨਾਂ ਨੇ ਉੱਥੇ ਅਜਾਈਂ ਖਰਚਿਆ। ਤੇ ਦੂਜੇ ਪਾਸੇ ਉੱਥੇ ਕਿਹੜੀ ਸਿੱਖਿਆ ਦੀ ਗੱਲ ਹੋਈ ਆ? ਮੈਂ ਅੱਜ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ ਜਦੋਂ ਮਨਾਇਆ ਜਾਂਦਾ ਤਾਂ ਮਨੁੱਖੀ ਅਧਿਕਾਰਾਂ ਤੇ ਡੈਮੋਕ੍ਰੈਟਿਕ ਰਾਈਟ ਦੇ ਨਜ਼ਰੀਏ ਤੋਂ ਅਸੀਂ ਗੁਰੂ ਤੇਗ ਬਹਾਦਰ ਨੂੰ ਯਾਦ ਕਰਦੇ ਹਾਂ। ਅੱਜ ਸਾਡੇ ਜਿਹੜੇ ਸਿੱਖ ਕੈਦੀ ਜੇਲ੍ਹਾਂ 'ਚ ਬੰਦ ਆ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉੱਥੇ ਬੋਲੇ ਬੰਦੇ ਉਹਨਾਂ ਦੇ ਹੱਕ ਦੇ ਵਿੱਚ? ਉਹ ਸਰਸੇ ਵਾਲਾ ਸਾਧ ਜਿਹਨੇ ਇੰਨੇ ਰੇਪ ਕੀਤੇ ਆ, ਉਹ ਬੰਦੇ ਨੂੰ ਪੈਰੋਲ ਤੇ ਪੈਰੋਲ ਮਿਲ ਰਹੀ ਆ, ਇਹ ਬੋਲੇ ਵਿਧਾਨ ਸਭਾ ਦੇ ਵਿੱਚ ਉਸ ਮਾਮਲੇ ਦੇ ਵਿੱਚ? ਉਮਰ ਖਾਲਦ ਹੋਣੀ, ਸ਼ਰਜੀਲ ਇਮਾਮ ਹੁਣੀ ਬੰਦੇ ਜੇਐਨਯੂ ਦੇ ਵੱਡੇ ਸਕਾਲਰ ਜਿਨ੍ਹਾਂ ਨੂੰ ਅਮਰੀਕਾ ਦੀਆਂ ਯੂਨੀਵਰਸਿਟੀਆਂ ਬੁਲਾ ਰਹੀਆਂ ਕਿ ਸਾਡੇ ਆ ਕੇ ਤੁਸੀਂ ਪੜ੍ਹ ਲਓ, ਉਹਨਾਂ ਨੂੰ ਮੋਦੀ ਸਰਕਾਰ ਨੇ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਨਾਂ ਦੇ ਹੱਕ 'ਚ ਆਵਾਜ਼ ਉਠਾਈ? ਅੱਜ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ ਮਨਾਉਣ ਦਾ ਅਰਥ ਇਹ ਆ ਕਿ ਜੋ ਜ਼ੁਲਮ ਹੋ ਰਿਹਾ ਉਹਦੇ ਉੱਤੇ ਬੋਲੋ।
ਪਰ ਬੈਂਸ ਸਾਹਿਬ ਜਿਹੜੇ ਸਿੱਖਿਆ ਮੰਤਰੀ ਆ, ਉਹਨਾਂ ਨੇ ਜਜ਼ਬਾਤੀ ਹੋ ਕੇ, ਭਾਵੁਕ ਹੋ ਕੇ ਸਟੇਜ ਤੋਂ ਕਿਹਾ ਵੀ ਜੇ ਸੱਚਾ ਸਿੱਖ ਆ ਕੋਈ ਤਾਂ ਭਗਵੰਤ ਮਾਨ ਜੀ ਤੁਸੀਂ ਸੱਚੇ ਸਿੱਖ ਹੋ।
ਇੰਨੇ ਜਜ਼ਬਾਤਾਂ ਨਾਲ ਉਹਨਾਂ ਦੇ ਅੰਦਰੋਂ ਜੇ ਸ਼ਬਦ ਨਿਕਲ ਰਹੇ ਆ, ਕੁਝ ਮਹਿਸੂਸ ਕਰਿਆ ਹੀ ਹੋਣਾ ਉਹਨਾਂ ਨੇ।
ਭਗਵੰਤ ਮਾਨ ਨੂੰ ਜੇ ਸੱਚਾ ਸਿੱਖ ਦੇਖਣਾ ਤਾਂ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਜਾ ਕੇ ਉਹਦੇ ਘਰ ਜਾ ਕੇ ਦੇਖੇ ਉਹ ਵੀ ਉਹ ਸਿੱਖ ਹੈਗਾ ਕਿ ਨਹੀਂ ਹੈਗਾ। ਉਹਦੇ ਘਰ ਵਾਲੀ ਨਾਲ ਕੁੱਟ ਦਿੰਦਾ। ਉੱਥੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਕਦੇ ਤੁਸੀਂ ਆਫ ਕੈਮਰਾ ਗੱਲ ਕਰਿਓ, ਪੁਲਿਸ ਵਾਲਿਆਂ ਨਾਲ ਲੜਾਈ ਹੋਈ ਆ, ਇਹਦੀ ਜਿਹੜੀ ਅੱਖ ਦੇ ਉੱਤੇ ਕਹਿੰਦਾ ਵੀ ਮੈਨੂੰ ਇਨਫੈਕਸ਼ਨ ਹੋਈ, ਇਨਫੈਕਸ਼ਨ ਥੋੜ੍ਹਾ ਹੋਈ ਆ, ਉਹ ਤਾਂ ਸਾਰਿਆਂ ਨੂੰ ਪਤਾ ਵੀ ਕੀ ਹੋਇਆ ਸ਼ਰਾਬ ਪੀ ਕੇ। ਇਸ ਕਰਕੇ ਉਹ ਸੱਚਾ ਸਿੱਖ ਥੋੜ੍ਹਾ ਪੱਗ ਥੋੜ੍ਹਾ ਬੰਨ੍ਹਦਾ, ਉਹਨਾਂ ਦਾ ਪੱਗ 'ਚ ਸਿਰ ਫਸਾਇਆ ਹੋਇਆ। ਇਸ ਕਰਕੇ ਜੇ ਉਹ ਸੱਚੇ ਸਿੱਖ ਹੁੰਦੇ ਤਾਂ ਗੁਰੂ ਤੇਗ ਬਹਾਦਰ ਨੂੰ ਸਹੀ ਅਰਥਾਂ ਦੇ ਵਿੱਚ ਯਾਦ ਕਰਦੇ, ਉਹਨਾਂ ਦੇ ਦਿਨਾਂ ਤੇ ਸਿਆਸਤ ਨਾ ਕਰਦੇ।
ਉਹ ਕਹਿਣਗੇ ਕਰੋੜਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਅਜਿਹੇ ਸ਼ਬਦਾਂ ਨਾਲ ਸੰਬੋਧਿਤ ਹੋਵੋਗੇ ਤੁਸੀਂ?
ਕਰੋੜਾਂ ਦੇ ਚੁਣੇ ਹੋਏ ਨੁਮਾਇੰਦੇ ਤਾਂ ਹੁਣ ਪੰਜਾਬੀਆਂ ਨੇ ਉਹ ਦੂਜੀਆਂ ਪਾਰਟੀਆਂ ਤੋਂ ਅੱਕੇ ਹੋਏ ਸੀ। ਕਿਸਾਨ ਅੰਦੋਲਨ ਨੇ ਦਿੱਲੀ ਦੇ ਵਿੱਚ ਲੋਕਾਂ ਨੂੰ ਦੱਸਤਾ ਵੀ ਸਾਰੀਆਂ ਪਾਰਟੀਆਂ ਕਰਪਟ ਨੇ। ਇਹਨਾਂ ਨੂੰ ਲੋਕਾਂ ਨੇ ਦੇਖਿਆ ਨਹੀਂ ਸੀ, ਲੋਕਾਂ ਨੇ ਕੋਈ ਇਹਨਾਂ ਦੀ ਅਛਾਈ ਦੇਖ ਕੇ ਵੋਟ ਨਹੀਂ ਪਾਈ, ਉਹ ਤਾਂ ਦੂਜਿਆਂ ਦੀਆਂ ਬੁਰਾਈਆਂ ਦੇਖ ਕੇ ਇਹਨਾਂ ਨੂੰ ਵੋਟ ਪਾਈ ਆ। ਤੇ ਹੁਣ ਲੱਗ ਜੂ ਪਤਾ, ਸਤਾਈ ਆ ਗਈ ਆ ਤਾਂ ਕੀ ਆ, ਪਤਾ ਲੱਗ ਜੂ ਕੌਣ ਕਰੋੜਾਂ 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 ਦਾ ਨੁਮਾਇੰਦਾ ਹੈਗਾ, ਕੌਣ ਲੱਖਾਂ ਦਾ ਨੁਮਾਇੰਦਾ, ਕੌਣ ਸੈਂਕੜਿਆਂ ਦਾ ਨੁਮਾਇੰਦਾ। ਦੱਸ ਦੇਣਗੇ ਪੰਜਾਬ ਦੇ ਲੋਕ। ਪੰਜਾਬ ਦੇ ਲੋਕ ਬਹੁਤਾ ਟਾਈਮ ਨਹੀਂ ਲਾਉਂਦੇ ਦੱਸਣ ਲਈ, ਇਹ ਭੁਲੇਖਾ ਥੋੜ੍ਹੇ ਟਾਈਮ ਦੇ ਵਿੱਚ ਹੀ ਕੱਢ ਦਿੰਦੇ ਆ। ਜਿਹੜੀ ਪਾਰਟੀ ਧਰਨਿਆਂ ਚੋਂ ਨਿਕਲੀ ਹੋਵੇ, ਉਹਨੂੰ ਅੱਜ ਆ ਡਰਾਈਵਰ ਕਨੈਕਟਰਾਂ ਦੇ ਛੋਟੇ ਛੋਟੇ ਧਰਨਿਆਂ ਤੋਂ ਡਰ ਲੱਗਦਾ ਹੋਵੇ, ਉਹ ਕਰੋੜਾਂ ਦੇ ਨੁਮਾਇੰਦੇ ਰਹਿ ਗਏ ਹੁਣ। ਇਹ ਬੰਦਿਆਂ ਨੂੰ ਫੜ ਫੜ ਕੇ ਜੇਲ੍ਹਾਂ ਤੁਸੀਂ ਬੰਦ ਕਰ ਰਹੇ ਹੋ, ਤੁਸੀਂ ਕਿਹੜੇ ਕਰੋੜਾਂ ਦੇ ਨੁਮਾਇੰਦੇ ਹੋ, ਕਿਹੜੇ ਲੋਕਾਂ ਦੇ ਨੁਮਾਇੰਦੇ ਹੋ? ਤੁਹਾਨੂੰ ਚੇਤੇ ਰੱਖਣਾ ਚਾਹੀਦਾ, ਤੁਸੀਂ ਧਰਨੇ ਵਾਲੀ ਪਾਰਟੀ 'ਚੋਂ ਬਣੇ ਹੋਏ ਹੋ। ਜਿਹੜੀਆਂ ਦਰੀਆਂ ਤੋਂ ਤੁਹਾਨੂੰ ਅੱਜ ਡਰ ਲੱਗਦਾ ਨਾ, ਇਹਨਾਂ ਦਰੀਆਂ ਤੇ ਬਹਿ ਕੇ ਤੁਹਾਡੀ ਪਾਰਟੀ ਨਿਕਲੀ ਹੋਈ ਆ। ਤੇ ਇਹੀ ਲੋਕ ਸੀ ਤੁਹਾਨੂੰ ਬਣਾਉਣ ਵਾਲੇ, ਹੁਣ ਇਹੀ ਲੋਕ ਨੇ ਤੁਹਾਨੂੰ ਸੱਤਾ ਤੋਂ ਲਾਹੁਣ ਵਾਲੇ।
ਬਾਈ ਜੀ, ਤੁਸੀਂ ਕਿਰਤੀ ਕਿਸਾਨ ਮੋਰਚੇ ਤੋਂ ਆਏ ਹੋ, ਕਿਸਾਨ ਯੂਨੀਅਨ ਨਾਲ ਸੰਬੰਧ ਰੱਖਦੇ ਹੋ, ਤੁਹਾਡੇ ਉੱਤੇ ਤਾਂ ਪਹਿਲਾਂ ਹੀ ਬਹੁਤ ਵੱਡੇ ਇਲਜ਼ਾਮ ਆ ਵੀ ਤੁਸੀਂ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਵਿਛਾਂ ਦੇ ਦਰੀਆਂ ਬਹਿ ਜਾਂਦੇ ਆ। ਅੱਜ ਤੁਸੀਂ ਹੁਣ ਇੱਥੇ ਆ ਕੇ ਬਹਿ ਗਏ, ਵਜ੍ਹਾ ਦੇਖ ਲਈ?
ਬਿਲਕੁਲ ਜੀ, ਦੇਖੋ ਜਿਹੜੀਆਂ ਸਰਕਾਰ ਦੀਆਂ ਦਮਨਕਾਰੀ ਨੀਤੀਆਂ ਹੈ ਕਿ ਜਿਹੜਾ ਵੀ ਕੋਈ ਹੱਕ ਮੰਗਣ ਦੀ ਕੋਸ਼ਿਸ਼ ਕਰਦਾ ਹੈ, ਆਪਣਾ ਵਿਰੋਧ ਪ੍ਰਦਰਸ਼ਨ ਕਰਨਾ ਚਾਹੁੰਦਾ ਹੈ, ਸਰਕਾਰ ਉੱਤੇ ਦਮਨਕਾਰੀ ਨੀਤੀ ਹੈ ਜਿਹੜੀ ਉਹ ਲੈ ਕੇ ਆਂਦੀ ਹੈ। ਹੁਣ ਇਹਨਾਂ ਬੰਦਿਆਂ ਨੇ, ਜਿਹੜੇ ਸਾਡੇ ਡਰਾਈਵਰ ਤੇ ਕੰਡਕਟਰ ਭਰਾ ਸਨ, ਇਹਨਾਂ ਨੇ ਇੱਕ ਸ਼ਾਂਤਮਈ ਆਪਣਾ ਜਿਹੜਾ ਰੋਸ ਪ੍ਰਗਟਾਵਾ ਕਰਨਾ ਸੀ ਡਿਪੂਆਂ ਦੇ ਅੱਗੇ, ਪਰ ਸਰਕਾਰ ਨੇ ਰਾਤੋਂ ਰਾਤ ਪੁਲਿਸ ਨੂੰ ਆਰਡਰ ਦੇ ਗਏ, ਜਿਹੜੇ ਇਹਨਾਂ ਦੇ ਬੰਦੇ ਹੈ ਉਹ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤੇ ਗਏ, ਕੁਝ ਨੂੰ ਜੇਲ੍ਹਾਂ ਦੇ ਵਿੱਚ ਡਿਟੇਨ ਕਰ ਲਿੱਤਾ ਗਿਆ, ਥਾਣਿਆਂ ਦੇ ਵਿੱਚ। ਸੋ ਇਹ ਚੰਗੀ ਗੱਲ ਨਹੀਂ ਹੈਗੀ। ਸੋ ਇਹਨਾਂ ਦੀ ਰਾਖੀ ਦੇ ਲਈ ਅਸੀਂ ਜੋ ਸੰਯੁਕਤ ਕਿਸਾਨ ਮੋਰਚਾ ਪੰਜਾਬ ਉਹ ਇਹਨਾਂ ਦੇ ਨਾਲ ਖੜਾ ਹੈ। ਅਗਰ ਸਰਕਾਰ ਕਿਸੇ ਵੀ ਤਰ੍ਹਾਂ ਦਾ ਕੋਈ ਦਮਨ ਇਹਨਾਂ ਸਾਡੇ ਬੱਚਿਆਂ ਦੇ ਉੱਤੇ ਕਰਨ ਦੀ ਕੋਸ਼ਿਸ਼ ਕਰੇਗੀ ਤਾਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਜਿਹੜਾ ਉਹ ਡਟ ਕੇ ਇਹਨਾਂ ਦੀ ਹਮਾਇਤ ਕਰੂਗਾ।
ਤੁਸੀਂ ਰਜਾਈ 'ਚ ਬਹਿ ਕੇ ਨਹੀਂ ਸਵੇਰੇ ਸੋਚਿਆ ਹੁਣ ਠੰਡਾਂ ਜਿਹੀਆਂ ਆ ਗਈਆਂ, ਰਜਾਈ ਛੱਡਣੀ ਵੀ ਔਖੀ ਲੱਗਦੀ ਆ, ਵੀ ਛੱਡ ਆਪਾਂ ਕੀ ਲੈਣਾ, ਕਿਹੜਾ ਸਾਡਾ ਮਸਲਾ ਹੈ?
ਦੇਖੋ, ਜਿਹੜੇ ਕਿਸਾਨਾਂ ਦੇ ਪੁੱਤ ਹੈ ਨਾ, ਇਹ ਕਿਸਾਨ ਹੈ, ਉਹ ਰਜਾਈਆਂ 'ਚ ਨਹੀਂ ਜ਼ਿਆਦਾ ਲੰਬਾ ਸਮਾਂ ਬਹਿੰਦੇ। ਉਹ ਤਾਂ ਇਹੋ ਜਿਹੀਆਂ ਠੰਡਾਂ 'ਚ ਵੀ ਕਣਕਾਂ ਨੂੰ ਪਾਣੀ ਛੱਡਿਆ ਹੁੰਦਾ ਹੈ। ਇਹ ਰਜਾਈਆਂ ਵਿੱਚ ਤਾਂ ਬੜੇ ਬੜੇ ਲੀਡਰ ਬਹਿੰਦੇ ਆ, ਜਿਹੜੇ ਕਿਸਾਨਾਂ ਦੇ ਪੁੱਤ ਆ ਉਹ ਤਾਂ ਅੱਧੀ ਅੱਧੀ ਰਾਤ ਤੱਕ ਜਿਹੜਾ ਕਣਕਾਂ ਨੂੰ ਪਾਣੀ ਦਿੰਦੇ ਆ ਇਹਨਾਂ ਦਿਨਾਂ ਦੇ ਵਿੱਚ। ਸੋ ਕਿਸਾਨਾਂ ਦੇ ਪੁੱਤ ਜਾਂ ਕਿਸਾਨ ਕਦੇ ਵੀ ਜਿਹੜਾ ਹੈ ਉਹ ਰਜਾਈ ਦੇ ਵਿੱਚ ਨਹੀਂ ਬਹਿੰਦਾ, ਉਹ ਤਾਂ ਚੌਵੀ ਘੰਟੇ ਆਪਣੇ ਖੇਤਾਂ ਦੇ ਵਿੱਚ ਰਹਿੰਦਾ ਹੈ। ਤੇ ਜਦੋਂ ਇਹੋ ਜਿਹਾ ਕੋਈ ਦਮਨ ਕਰਦੀ ਹੈ ਸਰਕਾਰ, ਫਿਰ ਉਹ ਉੱਠ ਕੇ ਜਿਹੜਾ ਸੜਕਾਂ ਦੇ ਉੱਤੇ ਵਿਰੋਧ ਪ੍ਰਦਰਸ਼ਨ ਦੇ ਵਿੱਚ ਆਂਦਾ ਹੈ।
ਡਰਾਈਵਰਾਂ ਕੰਡਕਟਰਾਂ ਤੇ ਦੋਸ਼ ਬਹੁਤ ਲੱਗਦਾ ਵੀ ਇਹ ਲੜਦੇ ਰਹਿੰਦੇ, ਲੜਾਕੇ ਸੁਭਾਅ ਦੇ ਆ, ਸਵਾਰੀਆਂ ਨਾਲ ਬਹੁਤ ਉੱਪਰ ਥੱਲੇ ਹੁੰਦੇ ਆ ਜੀ, ਇਹ ਇਹਨਾਂ ਦਾ ਤਾਂ ਸੁਭਾਅ ਹੀ ਚੰਗਾ ਨਹੀਂ ਹੈਗਾ, ਇਹ ਅਜਿਹੇ ਇਲਜ਼ਾਮ ਬਹੁਤ ਲੱਗਦੇ। ਤੇ ਤੁਸੀਂ ਆਏ ਇਹਨਾਂ ਦੇ ਹੱਕ ਚੋਂ ਅੱਜ?
ਦੇਖੋ, ਇਹ ਵੀ ਕਿਸਾਨਾਂ ਦੇ ਹੀ ਪੁੱਤ ਹੈ, ਆਮ ਘਰਾਂ ਦੇ ਬੱਚੇ ਆ ਇਹ। ਸਰਕਾਰਾਂ ਨੇ ਸਾਡੀਆਂ ਨੇ ਕੁਝ ਨੀਤੀਆਂ ਹੀ ਇਹੋ ਜਿਹੀਆਂ ਬਣਾ ਦਿੱਤੀਆਂ, ਸਾਰਾ ਕੁਝ ਫ੍ਰੀ, ਸਾਰਾ ਕੁਝ ਫ੍ਰੀ। ਅੱਜ ਜਿਹੜੀ ਰੋਡਵੇਜ ਹੈ ਜਾਂ ਪਨਬੱਸ ਹੈ, ਇਹਦੀ ਹੋਂਦ ਹੀ ਖਤਰੇ ਵਿੱਚ ਪੈਦਾ ਹੋ ਗਈ ਹੈ। ਕਿਉਂ ਇਹਦੀ ਹੋਂਦ ਨੂੰ ਖਤਰਾ ਪੈਦਾ ਹੋ ਗਿਆ? ਕਿਉਂਕਿ ਸਰਕਾਰ ਜਿਹੜੀ ਨਵਾਂ ਪ੍ਰਾਈਵੇਟੇਸ਼ਨ ਲਿਆ ਰਹੀ ਹੈ, ਪ੍ਰਾਈਵੇਟ ਲੋਕਾਂ ਦੀ ਆਪਣੇ ਚਹੇਤੇ ਦੀਆਂ ਗੱਡੀਆਂ ਬੱਸਾਂ ਪਾਉਣ ਜਾ ਰਹੀ ਹੈ, ਉਹਦੇ ਨਾਲ ਇਹ ਮਹਿਕਮਾ ਖਤਮ ਹੋ ਜਾਊਗਾ ਤੇ ਸਾਡੇ ਕਿਸਾਨਾਂ ਦੇ ਆਮ ਘਰਾਂ ਦੇ ਪੁੱਤ ਕਿੱਥੇ ਜਾ ਕੇ ਨੌਕਰੀਆਂ ਕਰਨਗੇ? ਸਿੱਖਿਆ ਮਾਡਲ ਇਹ ਖਤਮ ਕਰ ਰਹੇ ਹੈ, ਸਕੂਲਾਂ ਨੂੰ ਇਹ ਬੰਦ ਕਰ ਰਹੇ ਹੈ, ਹੋਰ ਹਰ ਇੱਕ ਮਹਿਕਮੇ ਨੂੰ ਜਿਹੜਾ ਨਵੀਆਂ ਪੋਸਟਾਂ ਉਹ ਖਤਮ ਕੀਤੀਆਂ ਜਾ ਰਹੀਆਂ। ਫਿਰ ਆਮ ਘਰਾਂ ਦੇ ਲੋਕ, ਕਿਸਾਨਾਂ ਦੇ ਪੁੱਤ ਕਿੱਥੇ ਜਾ ਕੇ ਨੌਕਰੀ ਕਰਨਗੇ? ਬਾਹਰ ਨੂੰ ਜਾਂਦੇ ਸੀ, ਹੁਣ ਤਾਂ ਬਾਹਰੋਂ ਵੀ ਜਿਹੜਾ ਹੈ ਹੱਥਕੜੀਆਂ ਲਾ ਲਾ ਕੇ ਵਾਪਸ ਭੇਜੇ ਜਾ ਰਹੇ ਆ। ਉਹਨਾਂ ਦੇ ਵੀ ਹੱਕ ਵਿੱਚ ਇੱਕ ਵੀ ਉਹ ਨਹੀਂ ਸਰਿਆ ਮੋਦੀ ਦੇ ਕਿ ਕੋਈ ਵੀ ਇਹੋ ਜਿਹਾ ਬਿਆਨ ਜਾਰੀ ਕਰੇ ਕਿ ਟਰੰਪ ਜਿਹਨੂੰ ਕਹਿੰਦਾ ਸੀ ਮੇਰਾ ਮਿੱਤਰ ਹੈ, ਮੇਰਾ ਆੜੀ ਹੈ, ਤੇ ਅੱਜ ਉਹ ਸਮਝੌਤਾ ਵੀ ਐਫ ਟੀ ਏ ਦਾ ਕਰਨ ਜਾ ਰਿਹਾ, ਪਰ ਇਹ ਕੋਈ ਵੀ ਪੱਤੇ ਨਹੀਂ ਖੋਲ ਰਹੇ। ਸੋ ਇਸ ਕਰਕੇ ਜਿਹੜਾ ਸਾਡੇ ਬੱਚਿਆਂ ਦਾ ਫਿਊਚਰ ਹੈ ਉਹ ਸਾਨੂੰ ਖਤਰਾ ਮੰਡਰਾ ਰਿਹਾ ਉਹਦੇ ਉੱਤੇ, ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦੇ ਨਾਲ ਡਟ ਕੇ ਹਮਾਇਤ ਕਰੀਏ ਤੇ ਆਉਣ ਵਾਲੇ ਸਮੇਂ 'ਚ ਅਗਰ ਸਰਕਾਰਾਂ ਨੇ ਕੋਈ ਵੀ ਕੁਤਾਹੀ ਵਰਤੀ, ਇਹਨਾਂ ਨਾਲ ਕੁਝ ਵੀ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਇਹਨਾਂ ਨਾਲ ਡਟ ਕੇ ਜਿਹੜੀ ਹਮਾਇਤ ਵਿੱਚ ਖੜਾਂਗੇ।
ਤੁਹਾਨੂੰ ਸਰਕਾਰ ਦਾ ਕੋਈ ਕੰਮ ਚੰਗਾ ਲੱਗਦਾ? ਸਰਕਾਰ ਤਾਂ ਬਹੁਤ ਦਾਅਵੇ ਕਰਦੀ ਵੀ ਸਾਡੇ ਬਹੁਤ ਚੰਗੇ ਕੰਮ ਆ, ਅਸੀਂ ਕਈ ਹਜ਼ਾਰ ਨੌਕਰੀ ਦਿੱਤੀ ਆ, ਸਿੱਖਿਆ ਨੀਤੀ ਸਾਡੀ, ਹੋਰ ਬਹੁਤ ਸਾਰੇ ਕੰਮ ਆ, ਤੇ ਤੁਸੀਂ ਵੀ?
Punjabi lok ਜੋ ਚੈਨਲ ਹੈ, ਇਹਦੇ ਮਾਧਿਅਮ ਤੋਂ ਇੱਕੋ ਗੱਲ ਕਹਾਂਗਾ ਛੋਟੀ ਜੀ, ਵੀ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ। ਜਿਹੜੀਆਂ ਪੁਰਾਣੀ ਸਰਕਾਰਾਂ ਆਈਆਂ ਉਹ ਵੀ ਸਾਰੀਆਂ ਇਸੇ ਰਾਹ ਤੇ ਤੁਰੀਆਂ। ਉਹਨਾਂ ਨੇ ਜਦੋਂ ਸੱਤਾ ਪਰ ਕਾਬਜ਼ ਹੋਏ ਤਾਂ ਉਹਨਾਂ ਨੇ ਸੋਚਿਆ ਕਿ ਆਪਾਂ ਜਿਹੜੇ ਜਿਹੜੇ ਆਮਦਨ ਪੈਦਾ ਕਰਨ ਵਾਲੇ ਸਾਧਨ ਹੈ ਸਰਕਾਰ ਦੇ, ਉਹ ਸਾਰੇ ਆਪਣੇ ਚਹੇਤਿਆਂ ਨੂੰ ਵੰਡ ਦਈਏ, ਭਾਵੇਂ ਉਹ ਕਾਂਗਰਸ ਦੀ ਸਰਕਾਰ ਹੋਵੇ, ਭਾਵੇਂ ਉਹ ਅਕਾਲੀ ਸਰਕਾਰ ਹੋਵੇ। ਤੇ ਇਹ ਉਹਦਾ ਵਿਰੋਧ ਕਰਕੇ ਅੱਗੇ ਆਇਆ ਸੀ। ਲੋਕਾਂ ਨੇ ਸਮਝਿਆ ਵੀ ਇਹ ਕੁਝ ਇਮਾਨਦਾਰੀ ਦਿਖਾਊਗਾ ਤੇ ਜਿਹੜੇ ਸਾਡੇ ਬੱਚਿਆਂ ਨੂੰ ਰੁਜ਼ਗਾਰ, ਇੱਕ ਵਾਅਦਾ ਕਰਕੇ ਆਇਆ ਸੀ ਵੀ ਆਪਾਂ ਰੁਜ਼ਗਾਰ ਵੱਧ ਤੋਂ ਵੱਧ ਦੇਵਾਂਗੇ ਬੱਚਿਆਂ ਨੂੰ, ਤੇ ਰੁਜ਼ਗਾਰ ਦੇਣਾ ਤਾਂ ਕਿਹਾ, ਜਿਹੜੇ ਪਹਿਲਾਂ ਰੁਜ਼ਗਾਰ ਤੇ ਲੱਗੇ ਹੋਏ ਆ ਉਹਨਾਂ ਦਾ ਰੁਜ਼ਗਾਰ ਖੋਹਣ ਤੇ ਵੀ ਇਹ ਪੂਰਾ ਤਾਣ ਲਾਇਆ ਹੋਇਆ।
ਉਹ ਕਹਿੰਦੇ ਇਹ ਤਾਂ ਕੰਡੇ ਪੁਰਾਣੀ ਸਰਕਾਰਾਂ ਦੇ ਬੀਜੇ ਹੋਏ ਆ, ਅਸੀਂ ਤਾਂ ਚੁਗ ਰਹੇ ਆ ਜੀ ਹੁਣ।
ਤਾਂ ਇਹਨਾਂ ਨੂੰ ਚੁਗਣ ਵਾਸਤੇ ਤਾਂ ਚੁਣਿਆ, ਤੇ ਚੁਣਨ ਇਹ ਕੰਡੇ ਚੁਗਣਾ ਦਾ ਮਤਲਬ ਇਹ ਤਾਂ ਨਹੀਂ ਹੈ ਵੀ ਜਿਹੜੇ ਬੰਦੇ ਰੱਖੇ ਹੋਏ ਆ ਡਰਾਈਵਰ ਇਹ, ਇਹਨਾਂ ਨੂੰ ਆਪਾਂ ਨੌਕਰੀ ਤੋਂ ਕੱਢੀਏ, ਜਾਂ ਜਿਹੜੀਆਂ ਸਕੀਮਾਂ ਸਰਕਾਰ ਦੇ, ਇਹਨਾਂ ਤੋਂ ਚਾਹੀਦਾ ਸਰਕਾਰੀ ਜਿਹੜੀਆਂ ਬੱਸਾਂ ਹੈ ਉਹ ਵੱਧ ਤੋਂ ਵੱਧ ਵਧਾਉਣ, ਫਲੀਟ ਵਧਾਵੇ। ਇਹ ਤਾਂ ਸਗੋਂ ਜਿਹੜੇ ਆਪਣੇ ਚਹੇਤਿਆਂ ਨੂੰ ਰੂਟ ਦੇ ਕੇ ਆਪਣੇ ਚਹੇਤੇ ਦੀਆਂ ਬੱਸਾਂ ਵਿੱਚ ਪਾਉਣਾ ਚਾਹੁੰਦੇ ਆ, ਇਹ ਤਾਂ ਬਾਦਲਾਂ ਤੋਂ ਵੀ ਭੈੜੇ ਸਾਬਤ ਹੋ ਰਹੇ ਆ। ਤਾਂ ਇਸ ਕਰਕੇ ਸਾਡੀ ਤਾਂ ਇਹ ਹੈ ਵੀ ਅਸੀਂ ਇਹਨਾਂ ਦੇ ਹਮਾਇਤ ਵਿੱਚ ਆਏ ਆ ਸੰਘਰਸ਼ ਦੇ ਵਿੱਚ, ਤਾਂ ਕਿ ਜਿਹੜਾ ਪੰਜਾਬ ਦਾ ਜਿਹੜਾ ਰੁਜ਼ਗਾਰ ਹੈ, ਪੰਜਾਬ ਦਾ ਯੂਥ ਬਾਹਰ ਨੂੰ ਜਾ ਰਿਹਾ, ਉਹ ਬਾਹਰ ਨੂੰ ਨਾ ਜਾਵੇ। ਸਰਕਾਰ ਦਾ ਇਹ ਫਰਜ਼ ਬਣਦਾ, ਸਰਕਾਰ ਇੱਕ ਮਾਂ ਹੁੰਦੀ ਹੈ, ਮਾਂ ਦਾ ਰੋਲ ਨਿਭਾਵੇ, ਆਪਣੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਦੇਵੇ। ਜਿਹੜਾ ਰੁਜ਼ਗਾਰ ਮਿਲਿਆ ਹੋਇਆ ਉਹਨੂੰ ਰੁਜ਼ਗਾਰ ਖੋਹੇ ਨਾ ਉਹਨਾਂ ਦਾ ਰੁਜ਼ਗਾਰ।
ਪਰ ਮਸਲਾ ਜਿਹੜਾ ਹੈਗਾ ਉਹ ਇਸ ਸਮੇਂ ਵੱਡਾ ਪੇਚ ਜਿਹੜਾ ਹੈਗਾ ਫਸਿਆ ਹੋਇਆ ਸਰਕਾਰ ਦੇ ਵਿੱਚ ਤੇ ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਹੈ, ਪਨਬਸ ਦੇ, ਪੀਆਰਟੀਸੀ ਦੇ ਮੁਲਾਜ਼ਮ ਹੈ, ਉਹਨਾਂ ਦੇ ਵਿਚਕਾਰ ਇੱਕ ਪੇਚ ਫਸਿਆ ਹੋਇਆ ਹੈ ਤੇ ਮਸਲਾ ਇਹ ਹੈ ਕਿ ਕਿਲੋਮੀਟਰ ਸਕੀਮ ਜੋ ਸਰਕਾਰ ਟੈਂਡਰ ਖੋਲ੍ਹਣਾ ਚਾਹੁੰਦੀ ਹੈ ਤੇ ਇਹ ਜਿਹੜੇ ਮੁਲਾਜ਼ਮ ਆ ਉਸ ਦਾ ਵਿਰੋਧ ਕਰ ਰਹੇ ਆ। ਦੋਨੋਂ ਪੱਖ ਦੀਆਂ ਗੱਲਾਂ ਤੁਸੀਂ ਅਕਸਰ ਸੁਣਦੇ ਹੋ, ਸਰਕਾਰ ਦਾ ਪੱਖ ਵੀ ਸੁਣਦੇ ਹੋ ਤੇ ਮੁਲਾਜ਼ਮਾਂ ਨੇ ਵੀ ਆਪਣਾ ਪੱਖ ਰੱਖਿਆ ਤੇ ਜਿਹੜੀ ਜਥੇਬੰਦੀਆਂ ਅੱਜ ਨਾਲ ਹੱਕ ਦੇ ਵਿੱਚ ਆਈਆਂ, ਉਹਨਾਂ ਨੇ ਵੀ ਆਪਣੀਆਂ ਦਲੀਲਾਂ ਦਿੱਤੀਆਂ। ਤੁਹਾਨੂੰ ਕਿਸ ਦੀਆਂ ਦਲੀਲਾਂ ਜਾਇਜ਼ ਲੱਗਦੀਆਂ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.